ਸਭ ਤੋਂ ਪਹਿਲਾਂ ਅਸੀਂ ਬੜੇ ਵਡਭਾਗੇ ਹਾਂ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਰੋਸਾਈ ਨਗਰੀ ਬਾਬਾ ਬਕਾਲਾ ਸਾਹਿਬ ਦੇ ਇਲਾਕੇ ਦੇ ਵਸਨੀਕ ਹਾਂ। ਸੋ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਹਮੇਸ਼ਾ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਓਟ ਆਸਰਾ ਲੈ ਕੇ ਆਪਣਾ ਕੰਮਕਾਰ ਸ਼ੁਰੂ ਕਰਦੇ ਸੀਗੇ। ਸੋ ਪਿਛਲੇ ਜੋ ਸਮੇਂ ਦੇ ਵਿੱਚ ਜੋ ਕਸ਼ਟ ਆਇਆ, ਉਹਦੇ ਵਾਸਤੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹਮੇਸ਼ਾ ਕਰਦੇ ਰਹੇ ਹਾਂ ਔਰ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਕਿ ਜੋ ਇਨਸਾਫ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਉਪਰੰਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਔਰ ਪੰਜਾਬ ਸਰਕਾਰ ਨੇ ਜੋ ਮੈਨੂੰ ਦੁਬਾਰਾ ਬਹਾਲ ਕੀਤਾ, ਸੋ ਉਹਦੇ ਸ਼ੁਕਰਾਨਾ ਕਰਨ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਅੱਜ ਹਾਜ਼ਰ ਹੋਇਆ ਸੀ।
ਦੁਬਾਰਾ ਕੁਰਸੀ ਤੇ ਬੈਠੇ, ਦੁਬਾਰਾ ਫੇਰ ਸਲੂਟ ਵੱਜ ਰਹੇ ਨੇ, ਕੀ ਲੱਗਦਾ?
ਚਲੋ ਉਹ ਤੇ ਖੈਰ ਆਪਣਾ ਯੂਨੀਫਾਰਮ ਦਾ ਹੈਗਾ ਸਾਰਾ, ਸਲੂਟ ਤੇ ਯੂਨੀਫਾਰਮ ਨੂੰ ਪੈਂਦੇ ਨੇ। ਸੋ ਸਭ ਤੋਂ ਪਹਿਲਾਂ ਜੋ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਮੈਂ ਅੱਜ ਇੱਥੇ ਹਾਜ਼ਰ ਹਾਂ। ਉਹਨਾਂ ਦੀ ਅਪਾਰ ਬਖਸ਼ਿਸ਼ ਹੋਈ ਆ, ਉਹਨਾਂ ਦਾ ਕੋਟੀ ਕੋਟ ਧੰਨਵਾਦ, ਧੰਨਵਾਦ। ਸਭ ਤੋਂ ਪਹਿਲਾਂ ਅਸੀਂ ਬੜੇ ਵਡਭਾਗੇ ਹਾਂ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਰੋਸਾਈ ਨਗਰੀ ਬਾਬਾ ਬਕਾਲਾ ਸਾਹਿਬ ਦੇ ਇਲਾਕੇ ਦੇ ਵਸਨੀਕ ਹਾਂ। ਸੋ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਹਮੇਸ਼ਾ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਓਟ ਆਸਰਾ ਲੈ ਕੇ ਆਪਣਾ ਕੰਮਕਾਰ ਸ਼ੁਰੂ ਕਰਦੇ ਸੀਗੇ। ਸੋ ਪਿਛਲੇ ਜੋ ਸਮੇਂ ਦੇ ਵਿੱਚ ਜੋ ਕਸ਼ਟ ਆਇਆ, ਉਹਦੇ ਵਾਸਤੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹਮੇਸ਼ਾ ਕਰਦੇ ਰਹੇ ਹਾਂ ਔਰ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਕਿ ਜੋ ਇਨਸਾਫ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਉਪਰੰਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਔਰ ਪੰਜਾਬ ਸਰਕਾਰ ਨੇ ਜੋ ਮੈਨੂੰ ਦੁਬਾਰਾ ਬਹਾਲ ਕੀਤਾ, ਸੋ ਉਹਦੇ ਸ਼ੁਕਰਾਨਾ ਕਰਨ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਅੱਜ ਹਾਜ਼ਰ ਹੋਇਆ ਸੀ।
ਦੁਬਾਰਾ ਕੁਰਸੀ ਤੇ ਬੈਠੇ, ਦੁਬਾਰਾ ਫੇਰ ਸਲੂਟ ਵੱਜ ਰਹੇ ਨੇ, ਕੀ ਲੱਗਦਾ?
ਚਲੋ ਉਹ ਤੇ ਖੈਰ ਆਪਣਾ ਯੂਨੀਫਾਰਮ ਦਾ ਹੈਗਾ ਸਾਰਾ, ਸਲੂਟ ਤੇ ਯੂਨੀਫਾਰਮ ਨੂੰ ਪੈਂਦੇ ਨੇ। ਸੋ ਸਭ ਤੋਂ ਪਹਿਲਾਂ ਜੋ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਮੈਂ ਅੱਜ ਇੱਥੇ ਹਾਜ਼ਰ ਹਾਂ। ਉਹਨਾਂ ਦੀ ਅਪਾਰ ਬਖਸ਼ਿਸ਼ ਹੋਈ ਆ, ਉਹਨਾਂ ਦਾ ਕੋਟੀ ਕੋਟ ਧੰਨਵਾਦ, ਧੰਨਵਾਦ। ਸਭ ਤੋਂ ਪਹਿਲਾਂ ਅਸੀਂ ਬੜੇ ਵਡਭਾਗੇ ਹਾਂ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਰੋਸਾਈ ਨਗਰੀ ਬਾਬਾ ਬਕਾਲਾ ਸਾਹਿਬ ਦੇ ਇਲਾਕੇ ਦੇ ਵਸਨੀਕ ਹਾਂ। ਸੋ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਹਮੇਸ਼ਾ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਓਟ ਆਸਰਾ ਲੈ ਕੇ ਆਪਣਾ ਕੰਮਕਾਰ ਸ਼ੁਰੂ ਕਰਦੇ ਸੀਗੇ। ਸੋ ਪਿਛਲੇ ਜੋ ਸਮੇਂ ਦੇ ਵਿੱਚ ਜੋ ਕਸ਼ਟ ਆਇਆ, ਉਹਦੇ ਵਾਸਤੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹਮੇਸ਼ਾ ਕਰਦੇ ਰਹੇ ਹਾਂ ਔਰ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਕਿ ਜੋ ਇਨਸਾਫ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਉਪਰੰਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਔਰ ਪੰਜਾਬ ਸਰਕਾਰ ਨੇ ਜੋ ਮੈਨੂੰ ਦੁਬਾਰਾ ਬਹਾਲ ਕੀਤਾ, ਸੋ ਉਹਦੇ ਸ਼ੁਕਰਾਨਾ ਕਰਨ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਅੱਜ ਹਾਜ਼ਰ ਹੋਇਆ ਸੀ।
ਦੁਬਾਰਾ ਕੁਰਸੀ ਤੇ ਬੈਠੇ, ਦੁਬਾਰਾ ਫੇਰ ਸਲੂਟ ਵੱਜ ਰਹੇ ਨੇ, ਕੀ ਲੱਗਦਾ?
ਚਲੋ ਉਹ ਤੇ ਖੈਰ ਆਪਣਾ ਯੂਨੀਫਾਰਮ ਦਾ ਹੈਗਾ ਸਾਰਾ, ਸਲੂਟ ਤੇ ਯੂਨੀਫਾਰਮ ਨੂੰ ਪੈਂਦੇ ਨੇ। ਸੋ ਸਭ ਤੋਂ ਪਹਿਲਾਂ ਜੋ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਮੈਂ ਅੱਜ ਇੱਥੇ ਹਾਜ਼ਰ ਹਾਂ। ਉਹਨਾਂ ਦੀ ਅਪਾਰ ਬਖਸ਼ਿਸ਼ ਹੋਈ ਆ, ਉਹਨਾਂ ਦਾ ਕੋਟੀ ਕੋਟ ਧੰਨਵਾਦ, ਧੰਨਵਾਦ।